19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਇਹ ਤਸਵੀਰਾਂ ਭਗਵੰਤ ਮਾਨ ਦੇ ਪਤਨੀ ਡਾਕਟਰ gurpreet kaur mann ਦੀਆਂ ਨੇ, ਜਿੱਥੇ ਉਹਨਾਂ ਨੇ ਜੈਤੋ ਪਹੁੰਚ ਕੇ ਤੀਜ ਦਾ ਤਿਉਹਾਰ ਮਨਾਇਆ। gurpreet kaur mann ਨੂੰ ਇਸ ਫੰਕਸ਼ਨ 'ਚ ਗੈਸਟ ਵਜੋਂ ਇਨਵਾਈਟ ਕੀਤਾ ਗਿਆ ਸੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਡਾਕਟਰ gurpreet kaur mann Teej ਦੇ ਤਿਉਹਾਰ ਮਨਾਉਂਦੇ ਹੋਏ giddha ਤੇ ਭੰਗੜਾ ਪਾ ਰਹੇ ਨੇ। ਇਸ ਦੇ ਨਾਲ ਹੀ gurpreet kaur mann ਨੇ ਗ੍ਰੇ ਕਲਰ ਦੇ ਸੂਟ ਨਾਲ ਪਿੰਕ ਚੁੰਨੀ ਲਈ ਨਜ਼ਰ ਆ ਰਹੇ ਨੇ। ਫੰਕਸ਼ਨ ਦੌਰਾਨ gurpreet kaur mann ਨੇ ਬੱਚਿਆਂ, ਮਾਵਾਂ, ਭੈਣਾਂ ਦੇ ਨਾਲ ਵੱਲੋਂ ਤਿਆਰ ਕੀਤੇ ਹੋਏ ਡਾਂਸ ਪਰਫਾਰਮੈਂਸ ਦੇਖੇ ਤੇ ਖੁਦ ਵੀ ਇਸ ਫੰਕਸ਼ਨ ਦਾ ਹਿੱਸਾ ਬਣੇ। ਇਸ ਦੇ ਨਾਲ ਹੀ gurpreet kaur mann ਨੇ ਉੱਥੇ ਮੌਜੂਦ ਕੁੜੀਆਂ ਨਾਲ ਫੋਟੋਆਂ ਵੀ ਖਿਚਵਾਈਆਂ। ਇਹਨਾਂ ਤਸਵੀਰਾਂ ਨੂੰ gurpreet kaur mann ਨੇ ਖੁਦ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤਾ ਹੈ ਤੇ ਇਸ ਫੋਟੋਜ਼ ਨੂੰ gurpreet kaur mann ਨੇ ਸ਼ੇਅਰ ਕਰ ਲਿਖਿਆ, ਤੀਆਂ ਦਾ ਤਿਉਹਾਰ ਪੰਜਾਬ ਦੀ ਹਰ ਧੀ ਧਿਆਣੀ ਬੇਸਬਰੀ ਨਾਲ ਉਡੀਕਦੀ ਹੈ। ਅੱਜ ਜੈਤੋ ਵਿਖੇ ਤੀਆਂ ਦੇ ਪ੍ਰੋਗਰਾਮ ਦੌਰਾਨ ਸ਼ਿਰਕਤ ਕੀਤੀ। ਮੇਰੀਆਂ ਮਾਵਾਂ ਭੈਣਾਂ ਨੇ ਬਹੁਤ ਪਿਆਰ ਸਤਿਕਾਰ ਬਖਸ਼ਿਆ। ਬੱਚਿਆਂ ਨੇ ਬਹੁਤ ਸੋਹਣਾ ਸਮਾਂ ਬੰਨਿਆ। ਹਲਕੇ ਤੋਂ ਪਾਰਟੀ ਵਿਧਾਇਕ ਅਮੋਲਕ ਸਿੰਘ ਸਮੇਤ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਦੱਸ ਦਈਏ ਕਿ ਪਿੰਡ ਜੈਤੋ 'ਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਸੀ, ਜਿੱਥੇ ਭਗਵੰਤ ਮਾਨ ਦੇ ਪਤਨੀ ਵੀ ਪਹੁੰਚੇ, ਜਿੱਥੇ ਉਹਨਾਂ ਨੇ ਇਸ ਤਿਉਹਾਰ 'ਚ ਰੌਣਕਾਂ ਲਾਈਆਂ। ਜੈਤੋ ਪਹੁੰਚ ਕੇ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਤੇ ਸਾਰਿਆਂ ਦਾ ਧੰਨਵਾਦ ਵੀ ਕੀਤਾ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਹ ਤਸਵੀਰਾਂ ਭਗਵੰਤ ਮਾਨ ਦੇ ਪਤਨੀ ਡਾਕਟਰ gurpreet kaur mann ਦੀਆਂ ਨੇ, ਜਿੱਥੇ ਉਹਨਾਂ ਨੇ ਜੈਤੋ ਪਹੁੰਚ ਕੇ ਤੀਜ ਦਾ ਤਿਉਹਾਰ ਮਨਾਇਆ। gurpreet kaur mann ਨੂੰ ਇਸ ਫੰਕਸ਼ਨ 'ਚ ਗੈਸਟ ਵਜੋਂ ਇਨਵਾਈਟ ਕੀਤਾ ਗਿਆ ਸੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਡਾਕਟਰ gurpreet kaur mann Teej ਦੇ ਤਿਉਹਾਰ ਮਨਾਉਂਦੇ ਹੋਏ giddha ਤੇ ਭੰਗੜਾ ਪਾ ਰਹੇ ਨੇ। ਇਸ ਦੇ ਨਾਲ ਹੀ gurpreet kaur mann ਨੇ ਗ੍ਰੇ ਕਲਰ ਦੇ ਸੂਟ ਨਾਲ ਪਿੰਕ ਚੁੰਨੀ ਲਈ ਨਜ਼ਰ ਆ ਰਹੇ ਨੇ। ਫੰਕਸ਼ਨ ਦੌਰਾਨ gurpreet kaur mann ਨੇ ਬੱਚਿਆਂ, ਮਾਵਾਂ, ਭੈਣਾਂ ਦੇ ਨਾਲ ਵੱਲੋਂ ਤਿਆਰ ਕੀਤੇ ਹੋਏ ਡਾਂਸ ਪਰਫਾਰਮੈਂਸ ਦੇਖੇ ਤੇ ਖੁਦ ਵੀ ਇਸ ਫੰਕਸ਼ਨ ਦਾ ਹਿੱਸਾ ਬਣੇ। ਇਸ ਦੇ ਨਾਲ ਹੀ gurpreet kaur mann ਨੇ ਉੱਥੇ ਮੌਜੂਦ ਕੁੜੀਆਂ ਨਾਲ ਫੋਟੋਆਂ ਵੀ ਖਿਚਵਾਈਆਂ। ਇਹਨਾਂ ਤਸਵੀਰਾਂ ਨੂੰ gurpreet kaur mann ਨੇ ਖੁਦ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤਾ ਹੈ ਤੇ ਇਸ ਫੋਟੋਜ਼ ਨੂੰ gurpreet kaur mann ਨੇ ਸ਼ੇਅਰ ਕਰ ਲਿਖਿਆ, ਤੀਆਂ ਦਾ ਤਿਉਹਾਰ ਪੰਜਾਬ ਦੀ ਹਰ ਧੀ ਧਿਆਣੀ ਬੇਸਬਰੀ ਨਾਲ ਉਡੀਕਦੀ ਹੈ। ਅੱਜ ਜੈਤੋ ਵਿਖੇ ਤੀਆਂ ਦੇ ਪ੍ਰੋਗਰਾਮ ਦੌਰਾਨ ਸ਼ਿਰਕਤ ਕੀਤੀ। ਮੇਰੀਆਂ ਮਾਵਾਂ ਭੈਣਾਂ ਨੇ ਬਹੁਤ ਪਿਆਰ ਸਤਿਕਾਰ ਬਖਸ਼ਿਆ। ਬੱਚਿਆਂ ਨੇ ਬਹੁਤ ਸੋਹਣਾ ਸਮਾਂ ਬੰਨਿਆ। ਹਲਕੇ ਤੋਂ ਪਾਰਟੀ ਵਿਧਾਇਕ ਅਮੋਲਕ ਸਿੰਘ ਸਮੇਤ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਦੱਸ ਦਈਏ ਕਿ ਪਿੰਡ ਜੈਤੋ 'ਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਸੀ, ਜਿੱਥੇ ਭਗਵੰਤ ਮਾਨ ਦੇ ਪਤਨੀ ਵੀ ਪਹੁੰਚੇ, ਜਿੱਥੇ ਉਹਨਾਂ ਨੇ ਇਸ ਤਿਉਹਾਰ 'ਚ ਰੌਣਕਾਂ ਲਾਈਆਂ। ਜੈਤੋ ਪਹੁੰਚ ਕੇ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਤੇ ਸਾਰਿਆਂ ਦਾ ਧੰਨਵਾਦ ਵੀ ਕੀਤਾ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।